kharar ਦੇ ਵਿੱਚ ਸ਼ੂਟਿੰਗ ਦੌਰਾਨ ਇੱਕ ਵੱਡਾ ਮਸਲਾ ਪੈਦਾ ਹੋ ਗਿਆ, ਜਿਸ ਵਿੱਚ ਦੇਖਿਆ ਗਿਆ ਕਿ ਇੱਕ ਸ਼ੂਟਿੰਗ ਦੇ ਵਿੱਚ Dummy ਪਾਲਕੀ ਸਾਹਿਬ ਦੀ ਵਰਤੋਂ ਕੀਤੀ ਗਈ ਸੀ। ਜਾਂ ਪ੍ਰੋਡਕਸ਼ਨ ਟੀਮ ਦੀ ਗੱਲ ਕਰਦੇ ਹਾਂ, ਉਹਨਾਂ ਨੇ ਕਹਿੰਦੇ ਵੀ ਕਈ ਸਾਰੇ ਲਿੰਕਸ ਜਾਂ ਕਈ ਸਾਰੀਆਂ ਆਪਾਂ ਕਹਿੰਦੇ ਆ ਨਾ ਵੀ ਪ੍ਰੂਫ ਸਾਬਤ ਕਰਤੇ ਵੀ ਅਸੀਂ ਪਹਿਲਾਂ ਵੀ ਇਹ ਚੀਜ਼ਾਂ Dummy ਯੂਜ਼ ਕਰਦੇ ਰਹੇ ਹਾਂ।
ਮੈਂ ਇੱਕ ਵੈਸੇ ਨਾ ਇਹ ਬੜੀ ਚਿੰਤਾ ਵਾਲੀ ਗੱਲ ਹੈ, ਗੰਭੀਰ ਮਸਲਾ ਵੀ ਹੈਗਾ ਆ, ਕਿਉਂਕਿ ਇੱਕ ਪਾਸੇ ਤਾਂ ਦੇਖਿਆ ਜਾਓ ਕਿ ਸਿੱਧਾ ਜਾ ਕੇ ਇਹ ਧਰਮ ਦੇ ਨਾਲ ਰਿਲੇਟ ਕਰਦਾ ਮੈਟਰ।
ਜੀ। ਬਿਲਕੁਲ।
ਸਰਗੁਣ ਮਹਿਤਾ ਨੂੰ ਸਾਰੇ ਜਾਣਦੇ ਨੇ। ਸਰਗੁਣ ਮਹਿਤਾ ਮੰਨੀ ਪਰਵੰਨੀ ਹੈਰੋਇਨ ਆ, ਸਾਡੀ ਹੀਰੋਇਨ ਆ, ਅਦਾਕਾਰ ਆ punjabi industry ਦੀ।
ਬਿਲਕੁਲ। ਜੀ।
ਸਰਗੁਣ ਮਹਿਤਾ ਦਾ ਹੀ ਇਹ ਪ੍ਰੋਡਕਸ਼ਨ ਦੇ ਵਿੱਚ ਇੱਕ ਨਾਟਕ ਸ਼ੁਰੂ ਹੋ ਰਿਹਾ ਸੀਗਾ।
ਜੀ।
ਹੁਣ ਜਿਹੜਾ ਅੱਜ ਨਵਾਂ ਨਾਟਕ ਸੀ, ਇਹਦੇ 'ਚ ਸੀਨ ਸੀਗਾ ਜਿਵੇਂ ਤੁਸੀਂ ਕਿਹਾ ਕਿ ਲਾਵਾਂ ਵਾਲਾ।
ਜੀ।
ਲਾਵਾਂ ਲੈਣ ਦੇ ਲਈ, ਕਿਉਂਕਿ ਦੇਖੋ ਲਾਵਾਂ ਡਾਇਰੈਕਟਰ ਕੀ ਕੋਸ਼ਿਸ਼ ਕਰਦਾ ਕਿ ਰੀਅਲ ਚੀਜ਼ ਲੱਗੇ।
ਬਿਲਕੁਲ, ਰਿਐਲਿਟੀ ਦਿਖਾਈ ਜਾਵੇ।
ਹਾਂ, ਹੁਣ ਗੱਲ ਇੱਥੇ ਕੀ ਹੋਈ, ਹੁਣ ਜਿਹੜੀ ਨਵੀਂ ਗੱਲ ਅੱਜ ਸਾਹਮਣੇ ਨਿਕਲੀ, ਅੱਜ ਐਸੇ ਤਰੀਕੇ ਦੇ ਨਾਲ ਉਸੇ ਨਾਟਕ ਦਾ ਇੱਕ ਸੀਨ ਸੀਗਾ ਇਹ, ਤੇ ਉਹ ਸੀਨ ਸੀ ਜਦੋਂ ਇਹ ਗੱਲ ਹੌਲੀ ਹੌਲੀ ਪਤਾ ਲੱਗੀ ਨਾ ਕਿ ਹੁਣ ਉਹਨਾਂ ਨੇ ਅਗਲੇ ਨੇ ਕਿਸੇ ਨੇ ਬੰਦੇ ਨੇ ਕਿਹਾ ਹੋਣਾ ਕਿ ਯਾਰ ਤੁਸੀਂ ਏਦਾਂ ਕਿਵੇਂ ਕਰ ਸਕਦੇ ਹੋ, ਹਨਾ, ਵੀ ਤੁਸੀਂ ਕਿਵੇਂ ਮਹਾਰਾਜ ਸਾਹਿਬ ਦੀ ਪਾਲਕੀ ਬਣਾ ਸਕਦੇ ਹੋ।
ਜੀ।
ਤਾਂ ਉਹਨਾਂ ਨੇ ਕਹਿਤਾ ਹੋਣਾ ਕਿ ਜੀ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਤਲਬ ਇੱਥੇ ਨਹੀਂ ਲਿਆਂਦਾ ਉਹਨਾਂ ਦਾ ਸਰੂਪ, ਅਸੀਂ ਤਾਂ ਸਿਰਫ ਇੱਕ Dummy ਰੂਪ ਦੇ ਵਿੱਚ ਅਸੀਂ ਦਿਖਾ ਰਹੇ ਹਾਂ, ਪ੍ਰਕਾਸ਼ ਨਹੀਂ ਕੀਤਾ ਕਿ ਇੱਕ Dummy ਪਾਲਕੀ ਸਾਹਿਬ ਬਣਾ ਕੇ ਤੇ ਉਹਤੇ ਰੱਖ ਕੇ ਕਿ ਐਂ ਲੱਗੇ ਕਿ ਗੁਰੂ ਗ੍ਰੰਥ ਸਾਹਿਬ ਜੀ ਹੈਗੇ ਨੇ
ਬਿਲਕੁਲ, ਕਿਹਾ ਗਿਆ ਵੀ ਪ੍ਰਕਾਸ਼ ਨਹੀਂ ਕੀਤਾ ਅਸੀਂ। ਜੀ। ਜੀ।
ਕਿ ਉਹਨਾਂ ਦੇ ਲਾਵਾਂ। ਹੁਣ ਇਹੀ ਸ਼ਬਦ ਮੈਨੂੰ ਲੱਗਦਾ ਕਿ ਇਹ ਅੱਗੇ ਟਰੈਵਲ ਹੁੰਦਾ ਗਿਆ, ਇਹ ਨਿਹੰਗ ਸਿੰਘਾਂ ਦੇ ਕੋਲ ਪਹੁੰਚ ਗਿਆ।
ਜੀ।
ਹੁਣ Dummy ਕੀ ਹੁੰਦਾ? ਨਕਲੀ।
ਨਕਲੀ।
ਹੁਣ ਜਦੋਂ ਇਹ ਗਈ ਗੱਲ ਕਿ ਉਹਨਾਂ ਨੇ Dummy ਪਾਲਕੀ ਸਾਹਿਬ ਤੇ Dummy ਗੁਰੂ ਗ੍ਰੰਥ ਸਾਹਿਬ ਬਣਾ ਕੇ ਸ਼ੂਟ ਕਰਦੇ ਨੇ, ਤਾਂ ਪਹਿਲੀ ਝਟਕੇ ਕੀ ਲੱਗਦਾ ਕਿ ਇਹ ਹੈ ਕਿ ਯਾਰ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ Dummy ਕਿਵੇਂ ਬਣਾ ਲਓਗੇ, ਵੀ beadbi ਹੋ ਰਹੀ ਹੈ।
ਹੂੰ। beadbi ਕਰ ਰਹੇ ਹਾਂ। ਬਿਲਕੁਲ।
ਉਹ Nahing Singh ਪਹੁੰਚ ਗਏ ਮੌਕੇ ਤੇ, ਮੌਕੇ ਤੇ ਪਹੁੰਚ ਕੇ ਚਲੋ ਵਿਵਾਦ ਹੋ ਗਿਆ ਤੇ ਗੱਲ ਇਸ ਵੇਲੇ ਥਾਣੇ 'ਚ ਹੈ, ਤੇ ਮੈਨੂੰ ਲੱਗਦਾ ਕਿ ਦੋਵਾਂ ਧਿਰਾਂ ਦੇ ਵਿਚਕਾਰ ਇਹ ਸਹਿਮਤੀ ਬਣ ਜੂਗੀ।
ਜੀ। ਬਿਲਕੁਲ।
ਤੇ ਫਿਰ ਇਹਨਾਂ ਨੇ ਕੀ ਕੀਤਾ ਹੋਇਆ, ਜਿਹੜੇ ਪ੍ਰੋਡਕਸ਼ਨ ਵਾਲੇ ਨੇ, ਫਿਲਮਾਂ ਵਾਲੇ ਜਾਂ ਟੀਵੀਆਂ ਵਾਲੇ, ਉਹ ਇਦਾਂ ਹੀ ਇੱਕ Dummy ਬਣਾ ਲੈਂਦੇ ਨੇ ਕਿ ਉਹ ਲੁੱਕ ਵਾਈਜ਼ ਐ ਲੱਗਦਾ ਕਿ ਪਾਲਕੀ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸੁਸ਼ੋਭਿਤ ਹੈ, ਪਰ ਉਹ ਅਸਲ 'ਚ ਸਰੂਪ ਸੁਸ਼ੋਭਿਤ ਨਹੀਂ ਹੁੰਦਾ, ਉਹ ਆਪਣੀ ਜਗ੍ਹਾ ਤੇ ਸਹੀ ਨੇ।
ਜੀ। ਬਿਲਕੁਲ।
ਹੁਣ ਗੱਲ ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਜੇ ਫਿਰ ਹੁਣ ਇਸ ਤਰੀਕੇ ਦੇ ਨਾਲ ਜੇ ਇੱਕ ਸੈੱਟ ਦੇ ਉੱਤੇ Dummy ਪਾਲਕੀ ਸਾਹਿਬ ਬਣਾਈ ਗਈ ਆ, ਤਾਂ ਕੀ ਉਹ ਬਣਾਈ ਜਾ ਸਕਦੀ ਆ ਜਾਂ ਨਹੀਂ ਬਣਾਈ ਜਾ ਸਕਦੀ?
ਬਿਲਕੁਲ, ਅਸੀਂ ਵੀਡੀਓ ਵੀ ਦੇਖੀ, ਉਹ 'ਚ ਜਰਨੈਲ ਸਿੰਘ ਜੀ ਉਹਨਾਂ ਨੇ ਵੀ ਇਹੀ ਕਿਹਾ, ਕਹਿੰਦੇ ਇਹ SGPC ਨੂੰ ਦੇਖਣਾ ਚਾਹੀਦਾ
ਹਾਂ ਹਾਂ ਹੂੰ
ਵੀ ਇਸੇ ਤਰੀਕੇ ਨਾਲ ਇਹਨਾਂ ਚੀਜ਼ਾਂ ਦੇ ਜਾਂ ਤਾਂ ਕੋਈ ਸਖਤ ਕਾਰਵਾਈ ਕਰੋ, ਜਾਂ ਤਾਂ ਕੋਈ ਐਦਾਂ ਦਾ ਇੱਕ ਲਾਅ ਬਣਾਓ ਵੀ ਹਾਂ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ ਹੂੰ ਪਰ ਫੇਰ ਵੀ ਕਿਤੇ ਨਾ ਕਿਤੇ ਕਮੀ ਹੈਗੀ ਆ ਪ੍ਰਚਾਰ ਦੀ। ਹੁਣ ਮੈਂ ਕਿਉਂ ਕਹਿ ਰਿਹਾ, ਦੇਖੋ ਦੌਰ ਕਿਹਦਾ ਹੈ? ਸੋਸ਼ਲ ਮੀਡੀਆ ਦਾ ਦੌਰ ਹੈ ਜਾਂ ਫਿਲਮਾਂ ਜਾਂ ਟੀਵੀ ਆ, ਇਹਨਾਂ ਨੂੰ ਇਹ ਵੱਧ ਦੇਖਣਗੇ, ਬੱਚੇ ਦੇਖਣਗੇ।
ਜੀ। ਬਿਲਕੁਲ।
ਬੱਚਾ ਜੋ ਤੁਸੀਂ ਨਾ ਕਿਸੇ ਨੂੰ ਪੜ੍ਹਾਉਣ, ਬੁੱਕ ਪੜ੍ਹਨ ਦੀ ਥਾਂ ਤੇ ਜੇ ਤੁਸੀਂ ਕੁਝ ਉਹ ਪ੍ਰੈਜ਼ੈਂਟ ਕਰਕੇ ਦਿਖਾ ਦਿੰਦੇ ਹੋ ਨਾ ਸਕਰੀਨ ਤੇ, ਤਾਂ ਉਹ ਜ਼ਿਆਦਾ ਵਸਦਾ ਬੰਦੇ ਦੇ ਦਿਮਾਗ 'ਚ।
ਬਿਲਕੁਲ, ਆਪਾਂ ਦੇਖਦੇ ਵੀ ਹਾਂ ਆਪਣੀ ਜਿਹੜੀ ਆ ਹੁਣ ਨਵੀਂ ਪੀੜ੍ਹੀ ਆ, ਉਹ ਜ਼ਿਆਦਾਤਰ ਚਾਹੇ ਉਹਨਾਂ ਤੋਂ ਰਮਾਇਣ ਬਾਰੇ ਪੁੱਛ ਲਓ, ਠੀਕ ਹੈ, ਕ੍ਰਿਸ਼ਨ ਭਗਵਾਨ ਕੌਣ ਨੇ, ਕਿਉਂਕਿ ਇਹ ਸਾਰੇ ਉਹਨਾਂ ਨੇ ਟੈਲੀਕਾਸਟ ਕਰ ਦਿੱਤੇ ਨੇ।
ਹਾਂ ਹਾਂ ਹੂੰ ਹੂੰ ਇਹ ਹਾਂ ਦੇਖੋ ਹੁਣ ਮੰਨ ਲਓ ਪੰਜਾਬੀ ਪਰਿਵਾਰ ਦਿਖਾ ਰਿਹਾ ਨਾਟਕ, ਪੰਜਾਬੀ ਪਰਿਵਾਰ ਆ ਤਾਂ ਸੌ ਫੀਸਦੀ ਹੈ ਕਿ ਉਹ ਲਾਵਾਂ ਲਊਗਾ ਬਾਈ, ਫੇਰੇ ਨਹੀਂ ਲਊਗਾ।
ਬਿਲਕੁਲ।
ਤੇ ਜੇ ਅਸੀਂ ਇਸ ਤਰੀਕੇ ਦੇ ਨਾਲ Dummy ਪਾਲਕੀ ਸਾਹਿਬ ਬਣਾਉਣ ਤੋਂ ਵੀ ਰੋਕਤਾ ਉਹਨਾਂ ਨੂੰ, ਫਿਰ ਕੀ ਕਰਨਗੇ ਮੈਂ? ਫਿਰ ਉਹ ਕਿੱਥੇ ਜਾਣਗੇ?
ਬਿਲਕੁਲ ਬਾਈ।
ਫੇਰਿਆਂ ਵਾਲੇ ਪਾਸੇ ਜਾਣਗੇ।
ਫੇਰੇ ਵਾਲੇ ਪਾਸੇ।
ਉਹਨਾਂ ਨੇ ਅੱਗ ਨਹੀਂ ਜਲਾਉਣੀ ਆ, ਉਹ ਕਹਿਣਗੇ ਚਲੋ ਵੀ ਫੇਰੇ ਲਓ ਤੇ ਕੰਮ ਨਿਬੇੜੋ। ਫਿਰ ਉੱਥੇ ਕੀ ਕਹਾਂਗੇ ਅਸੀਂ, ਯਾਰ ਪ੍ਰੋਡਿਊਸਰ ਕਿਹੜਾ, ਡਾਇਰੈਕਟਰ ਕਿਹੜਾ, ਕਿ ਤੁਸੀਂ ਇੱਕ ਸਿੱਖ ਦੇ ਦੀਆਂ ਦੇ ਫੇਰੇ ਕਿਵੇਂ ਕਰਾ ਸਕਦੇ ਹੋ, ਤੁਸੀਂ ਲਾਵਾਂ ਕਿਉਂ ਨਹੀਂ ਕਰਾਈਆਂ?
ਹੂੰ। ਬਿਲਕੁਲ। ਬਿਲਕੁਲ।
ਫੇਰ ਗੱਲ ਉੱਥੇ ਹੀ ਆ ਰਹੀ ਹੈ। ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੁੰਦੇ ਫਿਰ ਅਸੀਂ ਆਪਾਂ ਮੰਨਦੇ ਕਿ ਯਾਰ ਹਾਂ ਤੁਸੀਂ ਗਲਤ ਕੀਤਾ ਵੀ ਐਵੇਂ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਆ ਸਕਦੇ, ਬਹੁਤ ਸੁੱਚ ਦਾ ਧਿਆਨ ਰੱਖਣਾ ਪੈਂਦਾ, ਬਹੁਤ ਸਾਰੀਆਂ ਚੀਜ਼ਾਂ ਨੇ ਉੱਥੇ, ਬਹੁਤ ਬਹੁਤ ਹਾਂ ਹਾਂ ਸੋ ਆਪਣੇ ਵੱਲੋਂ ਤਾਂ ਉਹ ਠੀਕ ਸੀ, ਪ੍ਰੋਡਿਊਸ ਕਰਦੇ ਨੇ, ਬਣਾਉਂਦੇ ਨੇ ਡਾਇਰੈਕਟਰਾਂ ਨੂੰ।
ਬਿਲਕੁਲ। ਉੱਥੇ ਬਹੁਤ ਜ਼ਿਆਦਾ ਕਾਸਟ ਹੁੰਦੀ ਹੈ ਤੇ ਮਰਿਆਦਾ ਦਾ ਧਿਆਨ ਨਹੀਂ ਰੱਖਿਆ ਜਾਂਦਾ। ਬਿਲਕੁਲ।
ਇਹਨਾਂ ਨੂੰ ਸਾਡਾ ਫਰਜ਼ ਬਣਦਾ ਕਿ ਜੇ ਉਹ ਦਿਖਾਉਣਾ ਚਾਹੁੰਦੇ ਆ ਸਾਡਾ Culture, ਸਾਡੇ ਧਰਮ ਨਾਲ ਰਿਲੇਟਡ ਦਿਖਾਉਣਾ ਚਾਹੁੰਦੇ ਆ ਕਿ ਬੱਚਿਆਂ ਦੇ ਵਿਆਹ ਆਨੰਦ ਕਾਰਜ ਕਿਵੇਂ ਹੁੰਦੇ ਨੇ, ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਇੱਕ ਮਾਪਦੰਡ ਤੈਅ ਕਰਕੇ ਦੇ ਦਈਏ ਤਾਂ ਜੋ ਰੌਲਾ ਨਾ ਪਵੇ, ਹਰ ਕੋਈ ਜਾ ਕੇ ਉਹਨਾਂ ਦੇ ਸ਼ੂਟ ਤੇ ਦਖਲ ਅੰਦਾਜ਼ੀ ਨਾ ਕਰੇ, ਉਹਨਾਂ ਦਾ ਕੰਮ ਨਾ ਰੁਕੇ।
ਹੂੰ। ਉਹਨਾਂ ਨੂੰ ਰੋਕਣ ਦੀ ਬਜਾਏ ਉਹਨਾਂ ਨੂੰ ਇੱਕ ਸਾਧਨ ਦੇ ਦਈਏ।
ਹਾਂ, ਉਹਨਾਂ ਨੂੰ ਇੱਕ ਦੇ ਦਈਏ ਕਿ ਬਈ ਤੁਸੀਂ ਐਦਾਂ ਕਰ ਲਓ, ਆ ਇਸ ਤਰੀਕੇ ਦੇ ਨਾਲ ਇਹ ਸਭ ਕੁਝ ਮਰਿਆਦਾ 'ਚ ਹੋ ਸਕਦਾ ਤੇ ਤੁਸੀਂ ਐਦਾਂ ਦਿਖਾਓ, ਕਰਦੇ ਨਹੀਂ।
ਜੀ। ਬਿਲਕੁਲ।
ਉਹ ਸਭ ਤੋਂ ਵੱਡੀ ਗੱਲ ਹੈ ਤੇ ਇਹ ਬੰਦ ਨਹੀਂ ਹੋਣਾ ਚਾਹੀਦਾ, ਮਾਪਦੰਡ ਤੈਅ ਕਰ ਦੇਣੇ ਚਾਹੀਦੇ।
ਜੀ। ਬਿਲਕੁਲ।
SGPC ਨੂੰ ਹੁਣ ਅੱਗੇ ਆਉਣਾ ਚਾਹੀਦਾ।
Onair.
kharar ਦੇ ਵਿੱਚ ਸ਼ੂਟਿੰਗ ਦੌਰਾਨ ਇੱਕ ਵੱਡਾ ਮਸਲਾ ਪੈਦਾ ਹੋ ਗਿਆ, ਜਿਸ ਵਿੱਚ ਦੇਖਿਆ ਗਿਆ ਕਿ ਇੱਕ ਸ਼ੂਟਿੰਗ ਦੇ ਵਿੱਚ Dummy ਪਾਲਕੀ ਸਾਹਿਬ ਦੀ ਵਰਤੋਂ ਕੀਤੀ ਗਈ ਸੀ, ਜਿਸ ਦੇ ਵਿੱਚ ਇੱਕ ਸੀਨ ਸੀ ਲਾਵਾਂ ਦਾ। ਉਹਦੇ ਉੱਤੇ ਆ ਕੇ ਨਿਹੰਗ ਜਥੇਬੰਦੀਆਂ ਨੇ ਆਪਣਾ ਰੋਸ ਜ਼ਾਹਿਰ ਕੀਤਾ। ਇਸ ਪ੍ਰਤੀ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਦੋਸਤ ਰਾਓ ਵਰਿੰਦਰ ਜੀ ਸਟੂਡੀਓ 'ਚ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ।
ਜੀ ਸਤਿ ਸ਼੍ਰੀ ਅਕਾਲ। ਮੈਂ ਕੀ ਹਾਲ?
ਬਾਈ, ਇਹ ਜਿਹੜਾ ਸਾਰਾ ਕਿੱਸਾ ਜਿਹੜਾ ਆਪਾਂ ਕਹਿੰਦੇ, ਇਹ ਕੀ ਸਹੀ ਸੀ, ਕਿੰਨਾ ਕੁ ਗਲਤ ਸੀ?
ਹੂੰ
ਕਿਉਂਕਿ ਜੇ ਆਪਾਂ ਡਾਇਰੈਕਟਰਾਂ ਦੀ ਗੱਲ ਕਰਦੇ ਹਾਂ ਜਾਂ ਪ੍ਰੋਡਕਸ਼ਨ ਟੀਮ ਦੀ ਗੱਲ ਕਰਦੇ ਹਾਂ, ਉਹਨਾਂ ਨੇ ਕਹਿੰਦੇ ਵੀ ਕਈ ਸਾਰੇ ਲਿੰਕਸ ਜਾਂ ਕਈ ਸਾਰੀਆਂ ਆਪਾਂ ਕਹਿੰਦੇ ਹਾਂ ਨਾ ਵੀ ਪ੍ਰੂਫ ਸਾਬਤ ਕਰਤੇ ਵੀ ਅਸੀਂ ਪਹਿਲਾਂ ਵੀ ਇਹ ਚੀਜ਼ਾਂ Dummy ਯੂਜ਼ ਕਰਦੇ ਰਹੇ ਹਾਂ, ਤੇ ਜਥੇਬੰਦੀਆਂ ਦਾ ਇਹ ਸੀਨ ਇਸ ਵਾਰ ਪਹਿਲੀ ਵਾਰ ਦੇਖਣ ਨੂੰ ਮਿਲਿਆ।
ਹੂੰ ਹੂੰ ਹੂੰ
ਤੁਸੀਂ ਕਿਵੇਂ ਦੇਖਦੇ ਹੋ?
ਮੈਂ ਇੱਕ ਵੈਸੇ ਨਾ ਇਹ ਬੜੀ ਚਿੰਤਾ ਵਾਲੀ ਗੱਲ ਹੈ, ਗੰਭੀਰ ਮਸਲਾ ਵੀ ਹੈਗਾ ਆ, ਕਿਉਂਕਿ ਇੱਕ ਪਾਸੇ ਤਾਂ ਦੇਖਿਆ ਜਾਓ ਕਿ ਸਿੱਧਾ ਜਾ ਕੇ ਇਹ ਧਰਮ ਦੇ ਨਾਲ ਰਿਲੇਟ ਕਰਦਾ ਮੈਟਰ, ਦੂਸਰੇ ਪਾਸੇ ਇੱਕ ਐਸੀ ਇੰਡਸਟਰੀ ਹੈ ਜਿਹਦੇ 'ਚ ਪੰਜਾਬੀਅਤ ਨੂੰ ਦਿਖਾਇਆ ਜਾ ਰਿਹਾ, ਚਾਹੇ ਉਹ ਹਿੰਦੀ ਫਿਲਮਾਂ ਨੇ, ਚਾਹੇ ਉਹ ਹਿੰਦੀ ਨਾਟਕ ਨੇ ਜਿਹੜੇ ਵੱਡੇ ਵੱਡੇ ਨੈਸ਼ਨਲ ਚੈਨਲ ਤੇ ਚੱਲਦੇ ਨੇ।
ਜੀ ਬਿਲਕੁਲ। ਹੂੰ
ਤਾਂ ਉਹਨਾਂ ਦੇ ਵਿੱਚ ਕੀ ਹੁੰਦਾ ਕਿ ਜਦੋਂ ਪੰਜਾਬੀ ਪਰਿਵਾਰ ਤੁਸੀਂ ਦਿਖਾਉਣਾ, ਕੋਈ ਪੰਜਾਬੀ ਫੈਮਿਲੀ ਦੇ ਰਿਲੇਟਡ ਤੁਸੀਂ ਕੋਈ ਨਾਟਕ ਬਣਾਉਣਾ, ਤਾਂ ਹੁਣ ਕੀ ਕਰਦੇ ਨੇ, ਅੱਗੇ ਕੀ ਹੁੰਦਾ ਸੀਗਾ, ਅੱਗੇ ਬੰਬੇ ਦੇ ਵਿੱਚ ਹੀ ਜਿਹੜੇ ਲੋਕਾਂ ਨੂੰ ਫੜ ਲਿਆ ਜਾਂਦਾ ਸੀ ਜਿਹੜੇ ਕੁਝ ਦਸਤਾਰ ਬੰਨ੍ਹਦੇ ਸੀ, ਜਾਂ ਮਤਲਬ ਉਹਨਾਂ ਦੇ ਵਿੱਚ ਕੀ ਸੀਗਾ ਕਿ ਪੂਰੇ ਪਿਓਰ ਪੰਜਾਬੀਅਤ ਝਲਕਦੀ ਨਹੀਂ ਹੁੰਦੀ ਸੀ, ਉਹ ਸ਼ਹਿਰੀਪਨ ਝਲਕਦਾ ਸੀ।
ਬਿਲਕੁਲ।
ਹੌਲੀ ਹੌਲੀ ਟ੍ਰੈਂਡ ਕੀ ਚੇਂਜ ਹੋਇਆ ਕਿ ਨਹੀਂ, ਜੇ ਪੰਜਾਬ ਦੀ ਗੱਲ ਕਰਨੀ ਹੈ, ਪੰਜਾਬੀਅਤ ਦਿਖਾਉਣੀ ਆ, ਤਾਂ ਫਿਰ ਕਿਉਂ ਨਹੀਂ ਪੰਜਾਬ ਦੇ ਵਿੱਚ ਜਾ ਕੇ ਅਸੀਂ ਸ਼ੂਟ ਕਰ ਲੈਂਦੇ। ਹੁਣ ਕਈ ਨਾਟਕ ਨੇ ਜਿਹੜੇ ਪੰਜਾਬ 'ਚ ਸ਼ੂਟ ਹੋ ਰਹੇ ਨੇ।
ਜੀ।
ਸਰਗੁਣ ਮਹਿਤਾ ਨੂੰ ਸਾਰੇ ਜਾਣਦੇ ਨੇ। ਸਰਗੁਣ ਮਹਿਤਾ ਮੰਨੀ ਪਰਵੰਨੀ ਹੀਰੋਇਨ ਆ, ਸਾਡੀ ਹੀਰੋਇਨ ਅਦਾਕਾਰ ਆ punjabi industry ਦੀ।
ਬਿਲਕੁਲ। ਜੀ।
ਸਰਗੁਣ ਮਹਿਤਾ ਦਾ ਹੀ ਇਹ ਪ੍ਰੋਡਕਸ਼ਨ ਦੇ ਵਿੱਚ ਇੱਕ ਨਾਟਕ ਸ਼ੁਰੂ ਹੋ ਰਿਹਾ ਸੀਗਾ। ਹੁਣ ਜਿਹੜਾ ਪਹਿਲਾ ਨਾਟਕ ਹੈ ਉਡਾਰੀਆਂ, ਉਹ ਮੈਨੂੰ ਲੱਗਦਾ ਤੀਸਰਾ ਚੌਥਾ ਸ਼ਾਇਦ ਉਹਦਾ ਉਹ ਚੱਲ ਰਹੀ ਹੈ ਸੀਰੀਜ਼ ਟਾਈਪ ਨਾ, ਤੀਸਰੀ ਚੌਥੀ ਉਡਾਰੀਆਂ ਨਾਟਕ ਚੱਲਦਾ ਉਹ।
ਬਿਲਕੁਲ।
ਤੇ ਉਸੇ ਦੇ ਤਰੀਕੇ ਦੇ ਨਾਲ ਇੱਕ ਸਰਗੁਣ ਮਹਿਤਾ ਪਤਾ ਲੱਗਿਆ ਕਿ ਇੱਕ ਹੋਰ ਨਵਾਂ ਨਾਟਕ ਤਿਆਰ ਕਰ ਰਹੀ ਹੈ ਆਪਣੀ ਪ੍ਰੋਡਕਸ਼ਨ ਦੇ ਵਿੱਚ। ਉਹ ਜਿਹੜਾ ਹੁਣ ਪਹਿਲਾ ਉਡਾਰੀਆਂ, ਉਹਦਾ ਜਿਹੜਾ ਸੈੱਟ ਆ ਉਹ kharar ਦੇ ਆਸ-ਪਾਸ ਲੱਗਿਆ, ਘੜੂਆਂ ਦੇ ਆਸ-ਪਾਸ।
ਜੀ ਜੀ।
ਤੇ ਹੁਣ ਜਦੋਂ ਪ੍ਰੋਡਕਸ਼ਨ ਹਾਊਸ ਉਹੀ ਹੈ ਤਾਂ ਫਿਰ ਪ੍ਰੋਡਿਊਸਰ ਵੀ ਉਹੀ ਹੈ, ਤਾਂ ਉਹ ਸਾਰੀ ਟੀਮ ਫਿਰ ਉਹੀ ਹੋ ਜਾਂਦੀ ਹੈ, ਤੇ ਇਸ ਕਰਕੇ ਉਹ ਨੇੜੇ ਤੇੜੇ ਲੋਕੇਸ਼ਨਾਂ ਰੱਖ ਲੈਂਦੇ।
ਜੀ।
ਹੁਣ ਜਿਹੜਾ ਅੱਜ ਨਵਾਂ ਨਾਟਕ ਸੀ, ਇਹਦੇ 'ਚ ਸੀਨ ਸੀਗਾ ਜਿਵੇਂ ਤੁਸੀਂ ਕਿਹਾ ਕਿ ਲਾਵਾਂ ਵਾਲਾ।
ਜੀ।
ਲਾਵਾਂ ਲੈਣ ਦੇ ਲਈ, ਕਿਉਂਕਿ ਦੇਖੋ ਲਾਵਾਂ ਡਾਇਰੈਕਟਰ ਕੀ ਕੋਸ਼ਿਸ਼ ਕਰਦਾ ਕਿ ਰੀਅਲ ਚੀਜ਼ ਲੱਗੇ।
ਬਿਲਕੁਲ, ਰਿਐਲਿਟੀ ਦਿਖਾਈ ਜਾਵੇ।
ਹਾਂ, ਹਾਲਾਂਕਿ ਜਦੋਂ ਵੀ ਲਾਵਾਂ ਦਿਖਾਈਆਂ ਜਾਂਦੀਆਂ ਨੇ, ਜਿਹੜੇ ਲਾਵਾਂ ਦੇ ਉੱਤੇ ਅਸੀਂ ਬਾਣੀ ਪੜ੍ਹਦੇ ਹਾਂ, ਮਤਲਬ ਪਹਿਲੀ ਲਾਵ ਪੜੀ ਤੇ ਦੂਸਰੀ ਇਦਾਂ ਕਰਕੇ ਉਹ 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 ਚੀਜ਼ ਨਹੀਂ ਦਿਖਾਉਂਦੇ ਉਹ, ਜਿਹੜਾ ਕਿ ਠੀਕ ਵੀ ਹੈ।
ਜੀ। ਬਿਲਕੁਲ।
ਸਿਰਫ ਉਹ ਦਿਖਾ ਦਿੰਦੇ ਕਿ ਪਾਲਕੀ ਸਾਹਿਬ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਚਾਰ ਤੁਸੀਂ ਲਾਵਾਂ ਲੈ ਲਈਆਂ, ਪਰਿਕਰਮਾ ਦਿਖਾ ਦਿੰਦੇ।
ਪਰਿਕਰਮਾ ਦਿਖਾਉਂਦੇ ਨੇ ਇਕੱਲੀ।
ਹੁਣ ਗੱਲ ਇੱਥੇ ਕੀ ਹੋਈ, ਹੁਣ ਜਿਹੜੀ ਨਵੀਂ ਗੱਲ ਅੱਜ ਸਾਹਮਣੇ ਨਿਕਲੀ, ਅੱਜ ਐਸੇ ਤਰੀਕੇ ਦੇ ਨਾਲ ਉਸੇ ਨਾਟਕ ਦਾ ਇੱਕ ਸੀਨ ਸੀਗਾ ਇਹ, ਤੇ ਉਹ ਸੀਨ ਸੀ ਜਦੋਂ ਇਹ ਗੱਲ ਹੌਲੀ ਹੌਲੀ ਪਤਾ ਲੱਗੀ ਨਾ ਕਿ ਹੁਣ ਉਹਨਾਂ ਨੇ ਅਗਲੇ ਨੇ ਕਿਸੇ ਨੇ ਬੰਦੇ ਨੇ ਕਿਹਾ ਹੋਣਾ ਕਿ ਯਾਰ ਤੁਸੀਂ ਏਦਾਂ ਕਿਵੇਂ ਕਰ ਸਕਦੇ ਹੋ, ਹਨਾ, ਵੀ ਤੁਸੀਂ ਕਿਵੇਂ ਮਹਾਰਾਜ ਸਾਹਿਬ ਦੀ ਪਾਲਕੀ ਬਣਾ ਸਕਦੇ ਹੋ।
ਜੀ।
ਤਾਂ ਉਹਨਾਂ ਨੇ ਕਹਿਤਾ ਹੋਣਾ ਕਿ ਜੀ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਤਲਬ ਇੱਥੇ ਨਹੀਂ ਲਿਆਂਦਾ ਉਹਨਾਂ ਦਾ ਸਰੂਪ, ਅਸੀਂ ਤਾਂ ਸਿਰਫ ਇੱਕ Dummy ਰੂਪ ਦੇ ਵਿੱਚ ਅਸੀਂ ਦਿਖਾ ਰਹੇ ਹਾਂ, ਪ੍ਰਕਾਸ਼ ਨਹੀਂ ਕੀਤਾ ਕਿ ਇੱਕ Dummy ਪਾਲਕੀ ਸਾਹਿਬ ਬਣਾ ਕੇ ਤੇ ਉਹਤੇ ਰੱਖ ਕੇ ਕਿ ਐਂ ਲੱਗੇ ਕਿ ਗੁਰੂ ਗ੍ਰੰਥ ਸਾਹਿਬ ਜੀ ਹੈਗੇ ਨੇ ਕਿ ਉਹਨਾਂ ਦੇ ਲਾਵਾਂ।
ਬਿਲਕੁਲ ਕਿਹਾ ਗਿਆ ਵੀ ਪ੍ਰਕਾਸ਼ ਨਹੀਂ ਕੀਤਾ ਅਸੀਂ। ਜੀ। ਜੀ।
ਹੁਣ ਇਹੀ ਸ਼ਬਦ ਮੈਨੂੰ ਲੱਗਦਾ ਕਿ ਇਹ ਅੱਗੇ ਟਰੈਵਲ ਹੁੰਦਾ ਗਿਆ, ਇਹ ਨਿਹੰਗ ਸਿੰਘਾਂ ਦੇ ਕੋਲ ਪਹੁੰਚ ਗਿਆ।
ਜੀ।
ਹੁਣ Dummy ਕੀ ਹੁੰਦਾ? ਨਕਲੀ।
ਨਕਲੀ।
ਹੁਣ ਜਦੋਂ ਇਹ ਗਈ ਗੱਲ ਕਿ ਉਹਨਾਂ ਨੇ Dummy ਪਾਲਕੀ ਸਾਹਿਬ ਤੇ Dummy ਗੁਰੂ ਗ੍ਰੰਥ ਸਾਹਿਬ ਬਣਾ ਕੇ ਸ਼ੂਟ ਕਰਦੇ ਨੇ, ਤਾਂ ਪਹਿਲੀ ਝਟਕੇ ਕੀ ਲੱਗਦਾ ਕਿ ਇਹ ਹੈ ਕਿ ਯਾਰ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ Dummy ਕਿਵੇਂ ਬਣਾ ਲਓਗੇ, ਵੀ beadbi ਹੋ ਰਹੀ ਹੈ।
ਹੂੰ। beadbi ਕਰ ਰਹੇ ਹਾਂ। ਬਿਲਕੁਲ।
ਉਹ Nahing Singh ਪਹੁੰਚ ਗਏ ਮੌਕੇ ਤੇ, ਮੌਕੇ ਤੇ ਪਹੁੰਚ ਕੇ ਚਲੋ ਵਿਵਾਦ ਹੋ ਗਿਆ ਤੇ ਗੱਲ ਇਸ ਵੇਲੇ ਥਾਣੇ 'ਚ ਹੈ।
ਜੀ।
ਤੇ ਮੈਨੂੰ ਲੱਗਦਾ ਕਿ ਦੋਵਾਂ ਧਿਰਾਂ ਦੇ ਵਿਚਕਾਰ ਇਹ ਸਹਿਮਤੀ ਬਣ ਜੂਗੀ, ਕਿਉਂਕਿ ਉਹ ਪ੍ਰੋਡਕਸ਼ਨ ਵਾਲੇ ਵੀ ਸਹੀ ਨੇ। ਹੁਣ ਉਹ ਕਹਿੰਦੇ ਕਿ ਜੇ ਅਸੀਂ ਸੱਚਮੁੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਆ ਕੇ ਰੱਖਦੇ ਆ ਤਾਂ ਉੱਥੇ ਸ਼ੂਟ ਹੁੰਦਾ, ਪ੍ਰੋਡਕਸ਼ਨ ਦੇ ਉੱਤੇ ਉਨੀ ਸੁੱਚ ਨਹੀਂ ਹੁੰਦੀ, ਕਿਉਂਕਿ ਪ੍ਰੋਡਕਸ਼ਨ ਦੇ ਵਿੱਚ ਅਸੀਂ ਦੇਖਦੇ ਆ ਹਰ ਤਰ੍ਹਾਂ ਦੇ ਲੋਕ ਹੁੰਦੇ ਨੇ, ਕਈ ਬੀੜੀ ਸਿਗਰਟ ਪੀਣ ਵਾਲੇ ਵੀ ਹੁੰਦੇ ਨੇ, ਤੇ ਫਿਰ ਉਸ ਤਰੀਕੇ ਦੇ ਮਾਹੌਲ 'ਚ ਜੇ ਉਹ ਬੰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਲਿਆਉਣ ਤਾਂ ਫਿਰ ਉਹ ਵੱਡੀ beadbi.
ਜੀ। ਹਰ ਤਰ੍ਹਾਂ ਦੇ ਲੋਕ ਨੇ ਬਾਈ ਉੱਥੇ। ਬਿਲਕੁਲ। ਬਿਲਕੁਲ।
ਤੇ ਫਿਰ ਇਹਨਾਂ ਨੇ ਕੀ ਕੀਤਾ ਹੋਇਆ, ਜਿਹੜੇ ਪ੍ਰੋਡਕਸ਼ਨ ਵਾਲੇ ਨੇ, ਫਿਲਮਾਂ ਵਾਲੇ ਜਾਂ ਟੀਵੀਆਂ ਵਾਲੇ, ਉਹ ਇਦਾਂ ਹੀ ਇੱਕ Dummy ਬਣਾ ਲੈਂਦੇ ਨੇ ਕਿ ਉਹ ਲੁੱਕ ਵਾਈਜ਼ ਐ ਲੱਗਦਾ ਕਿ ਪਾਲਕੀ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸੁਸ਼ੋਭਿਤ ਹੈ, ਪਰ ਉਹ ਅਸਲ 'ਚ ਸਰੂਪ ਸੁਸ਼ੋਭਿਤ ਨਹੀਂ ਹੁੰਦਾ।
ਜੀ। ਬਿਲਕੁਲ।
ਉਹ ਆਪਣੀ ਜਗ੍ਹਾ ਤੇ ਸਹੀ ਨੇ, ਕਿਉਂਕਿ ਜੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਆ ਕੇ ਰੱਖਦੇ ਨੇ ਤਾਂ ਫਿਰ ਉਹ ਤਾਂ ਬਹੁਤ ਵੱਡਾ ਮੁੱਦਾ, ਫਿਰ ਉੱਥੇ ਉਹ ਗਲਤ ਸਾਬਤ ਹੁੰਦੇ ਨੇ।
ਹਾਂਜੀ। ਬਿਲਕੁਲ।
ਹੁਣ ਗੱਲ ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਜੇ ਫਿਰ ਹੁਣ ਇਸ ਤਰੀਕੇ ਦੇ ਨਾਲ ਜੇ ਇੱਕ ਸੈੱਟ ਦੇ ਉੱਤੇ Dummy ਪਾਲਕੀ ਸਾਹਿਬ ਬਣਾਈ ਗਈ ਆ, ਤਾਂ ਕੀ ਉਹ ਬਣਾਈ ਜਾ ਸਕਦੀ ਆ ਜਾਂ ਨਹੀਂ ਬਣਾਈ ਜਾ ਸਕਦੀ?
ਬਿਲਕੁਲ, ਅਸੀਂ ਵੀਡੀਓ ਵੀ ਦੇਖੀ, ਉਹ 'ਚ ਜਰਨੈਲ ਸਿੰਘ ਜੀ ਉਹਨਾਂ ਨੇ ਵੀ ਇਹੀ ਕਿਹਾ, ਕਹਿੰਦੇ ਇਹ SGPC ਨੂੰ ਦੇਖਣਾ ਚਾਹੀਦਾ ਕਿ ਜਿਹੜੀ ਇਹ ਚੀਜ਼ਾਂ ਨੇ, ਜਿਵੇਂ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਨਾ ਪੈਲਸਾਂ 'ਚ ਲੈ ਕੇ ਜਾਣ ਤੇ ਪਾਬੰਦੀ ਲਾਈ ਹੋਈ ਆ ਵੀ ਗੁਰੂ ਘਰ ਜਾਓ ਉੱਥੇ ਹੀ ਜਾ ਕੇ ਤੁਸੀਂ ਆਪਣਾ, ਬਿਲਕੁਲ, ਵੀ ਉੱਥੇ ਹੀ ਜਾ ਕੇ ਆਪਣਾ ਗੁਰੂ ਘਰ ਜਾ ਕੇ ਲਾਵਾਂ ਫੇਰੇ ਲਓ, ਸਾਰਾ ਕੁਝ ਉੱਥੇ ਹੀ ਕਰੋ।
ਹਾਂ ਹਾਂ ਹੂੰ ਹੂੰ ਜਿਵੇਂ ਡੈਸਟੀਨੇਸ਼ਨ ਵੈਡਿੰਗ ਬੰਦ ਕਰੀ ਪਿੱਛੇ ਪਰ, ਹਾਂ ਪਿਛਲੇ ਸਾਲ। ਹੂੰ ਹੂੰ
ਵੀ ਇਸੇ ਤਰੀਕੇ ਨਾਲ ਇਹਨਾਂ ਚੀਜ਼ਾਂ ਦੇ ਜਾਂ ਤਾਂ ਕੋਈ ਸਖਤ ਕਾਰਵਾਈ ਕਰੋ, ਜਾਂ ਤਾਂ ਕੋਈ ਇੱਦਾਂ ਦਾ ਇੱਕ ਲਾਅ ਬਣਾਓ ਵੀ ਹਾਂ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਵੀ।
ਹੂੰ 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 ਪਰ ਇੱਕ ਗੱਲ ਹੋਰ ਹੈ ਨਾ ਮਹਿਕ, ਗੱਲ ਇਹ ਆ ਕਿ ਅਸੀਂ SGPC ਲਾ ਲਓ ਜਾਂ ਅਸੀਂ ਖੁਦ ਲਾ ਲਓ, ਦੇਖੋ ਹਰ ਬੰਦਾ ਚਾਹੁੰਦਾ ਕਿ ਸਾਡੇ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਹੋਵੇ।
ਹੂੰ। ਬਿਲਕੁਲ।
SGPC ਕਿਹਦੇ ਲਈ ਬਣੀ ਸੀ? ਸਿੱਖ ਧਰਮ ਦੇ ਪ੍ਰਸਾਰ ਤੇ ਪ੍ਰਚਾਰ ਦੇ ਲਈ ਬਣੀ ਸੀ, ਤੇ ਪਲੱਸ ਸਿੱਖਾਂ ਨੂੰ ਜਾਂ ਕੌਮ ਨੂੰ ਜੋ ਮੁਸ਼ਕਲ ਆਉਂਦੀ ਆ ਉਹਨਾਂ ਨੂੰ ਦੂਰ ਕਰਨ ਦੇ ਲਈ, ਕੌਮ ਦੀ ਭਲਾਈ ਕਰਨ ਦੇ ਲਈ SGPC ਦਾ ਇਹ ਗੱਲ ਹੈ।
ਪ੍ਰਚਾਰ ਲਈ। ਬਿਲਕੁਲ।
ਹੁਣ ਗੱਲ ਇਹ ਹੈ ਕਿ ਸਾਢੇ ਪੰਜ ਸੌ ਸਾਲਾਂ ਤੋਂ ਵੀ ਜ਼ਿਆਦਾ ਸਾਡਾ ਸਾਲਾਂ ਦਾ ਧਰਮ ਦਾ ਇਤਿਹਾਸ ਹੈ, ਪਰ ਉਹਨਾਂ ਬਰੋਡ ਦੇ ਵਿੱਚ ਚੱਲਿਆ ਵੀ ਗਿਆ ਪੂਰੇ।
ਜੀ।
ਹਾਲਾਂਕਿ ਕਿਸੇ ਨੂੰ ਦੱਸਣ ਦੀ ਤਾਂ ਜ਼ਰੂਰਤ ਨਹੀਂ, ਜੇ ਤੁਸੀਂ ਦਸਤਾਰ ਇਸ ਤਰੀਕੇ ਨਾਲ ਸਜਾਈ ਹੈ ਤਾਂ ਸਮਝ ਲੈਂਦੇ ਕਿ ਤੁਸੀਂ ਸਿੱਖ ਹੋ, ਪਰ ਫੇਰ ਵੀ ਕਿਤੇ ਨਾ ਕਿਤੇ ਕਮੀ ਹੈਗੀ ਆ ਪ੍ਰਚਾਰ ਦੀ।
ਬਿਲਕੁਲ।
ਹੁਣ ਮੈਂ ਕਿਉਂ ਕਹਿ ਰਿਹਾ, ਦੇਖੋ ਦੌਰ ਕਿਹਦਾ ਹੈ? ਸੋਸ਼ਲ ਮੀਡੀਆ ਦਾ ਦੌਰ ਹੈ ਜਾਂ ਫਿਲਮਾਂ ਜਾਂ ਟੀਵੀ ਆ, ਇਹਨਾਂ ਨੂੰ ਇਹ ਵੱਧ ਦੇਖਣਗੇ, ਬੱਚੇ ਦੇਖਣਗੇ।
ਜੀ। ਬਿਲਕੁਲ।
ਬੱਚਾ ਜੋ ਤੁਸੀਂ ਨਾ ਕਿਸੇ ਨੂੰ ਪੜ੍ਹਾਉਣ, ਬੁੱਕ ਪੜ੍ਹਨ ਦੀ ਥਾਂ ਤੇ ਜੇ ਤੁਸੀਂ ਕੁਝ ਉਹ ਪ੍ਰੈਜ਼ੈਂਟ ਕਰਕੇ ਦਿਖਾ ਦਿੰਦੇ ਹੋ ਨਾ ਸਕਰੀਨ ਤੇ, ਤਾਂ ਉਹ ਜ਼ਿਆਦਾ ਵਸਦਾ ਬੰਦੇ ਦੇ ਦਿਮਾਗ 'ਚ।
ਬਿਲਕੁਲ, ਆਪਾਂ ਦੇਖਦੇ ਵੀ ਹਾਂ ਆਪਣੀ ਜਿਹੜੀ ਆ ਹੁਣ ਨਵੀਂ ਪੀੜ੍ਹੀ ਆ, ਉਹ ਜ਼ਿਆਦਾਤਰ ਚਾਹੇ ਉਹਨਾਂ ਤੋਂ ਰਮਾਇਣ ਬਾਰੇ ਪੁੱਛ ਲਓ, ਠੀਕ ਹੈ, ਕ੍ਰਿਸ਼ਨ ਭਗਵਾਨ ਕੌਣ ਨੇ, ਕਿਉਂਕਿ ਇਹ ਸਾਰੇ ਉਹਨਾਂ ਨੇ ਟੈਲੀਕਾਸਟ ਕਰ ਦਿੱਤੇ ਨੇ।
ਹਾਂ ਹਾਂ ਹੂੰ ਹੂੰ ਇਹ ਹਾਂ, ਮੈਂ ਉਹੀ ਉਹੀ ਗੱਲ ਹੈ ਵੀ ਉਹਨਾਂ ਨੇ ਟੈਲੀਕਾਸਟ ਕੀਤੇ ਨੇ।
ਜੀ।
ਚਲੋ ਸਾਡਾ ਧਰਮ ਨਹੀਂ ਇਜਾਜ਼ਤ ਦਿੰਦਾ ਕਿ ਅਸੀਂ, ਸਾਡਾ ਰੈਪਲੀਕਾ ਨਹੀਂ ਬਣ ਸਕਦੀ ਕਿਸੇ ਵੀ ਗੁਰੂ ਮਹਾਰਾਜ ਸਾਹਿਬ ਦੀ, ਉਹ ਠੀਕ ਹੈ ਬਣਨੀ ਵੀ ਚਾਹੀਦੀ, ਪਰ ਗੱਲ ਅਸੀਂ ਕੀ ਕਰੀਏ ਕਿ ਅਸੀਂ ਫਿਰ ਦਿਖਾਵਾਂਗੇ ਕਿੱਦਾਂ?
ਬਿਲਕੁਲ। ਹੂੰ।
ਮਤਲਬ ਚਾਰ ਸਾਹਿਬਜ਼ਾਦੇ ਫਿਲਮ ਆਈ ਸੀਗੀ, ਐਨੀਮੇਟਡ ਸੀਗੀ, ਤੇ ਉਹ ਪੂਰੇ ਵਰਲਡ 'ਚ ਗਈ, ਤੇ ਜਿਹੜੇ ਜਿਨ੍ਹਾਂ ਨੂੰ ਨਹੀਂ ਵੀ ਪਤਾ ਸੀਗਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ, ਤੇ ਉਹਨਾਂ ਨੂੰ ਵੀ ਪਤਾ ਲੱਗਿਆ।
ਜੀ। ਬਿਲਕੁਲ। ਬਿਲਕੁਲ।
ਮਤਲਬ ਇੱਕ ਮੈਸੇਜ ਤਾਂ ਤੁਹਾਡਾ ਚਲਾ ਗਿਆ ਨਾ ਕਿ ਯਾਰ ਅੱਛਾ ਜੀ, ਮਤਲਬ ਇੰਨੇ ਛੋਟੇ ਛੋਟੇ ਬਾਲਕਾਂ ਨੇ ਸ਼ਹੀਦੀਆਂ ਦਿੱਤੀਆਂ ਸੀ।
ਹੂੰ।
ਜੋ ਫਿਲਮ ਬਣੀ ਤਾਂ ਇੰਨੀ ਜ਼ਿਆਦਾ ਉਹ ਉਹਦਾ ਜਿਹੜਾ ਵਿਸਥਾਰ ਸੀ ਉਹ ਹੋਇਆ, ਉਹਦਾ ਪ੍ਰਚਾਰ ਹੋਇਆ। ਇਹ ਗੱਲ ਮੈਂ ਕਿਉਂ ਕਹਿ ਰਿਹਾ ਕਿ ਇਹਦੇ ਕੋਈ ਮਾਪਦੰਡ ਜਾਂ ਕੁਛ ਰਿਆਇਤ ਮਿਲਣੀ ਚਾਹੀਦੀ ਆ। ਦੇਖੋ ਹੁਣ ਮੰਨ ਲਓ ਪੰਜਾਬੀ ਪਰਿਵਾਰ ਦਿਖਾ ਰਿਹਾ ਨਾਟਕ, ਪੰਜਾਬੀ ਪਰਿਵਾਰ ਆ ਤਾਂ ਸੌ ਫੀਸਦੀ ਹੈ ਕਿ ਉਹ ਲਾਵਾਂ ਲਊਗਾ ਬਾਈ, ਫੇਰੇ ਨਹੀਂ ਲਊਗਾ।
ਬਿਲਕੁਲ।
ਤੇ ਜੇ ਅਸੀਂ ਇਸ ਤਰੀਕੇ ਦੇ ਨਾਲ Dummy ਪਾਲਕੀ ਸਾਹਿਬ ਬਣਾਉਣ ਤੋਂ ਵੀ ਰੋਕਤਾ ਉਹਨਾਂ ਨੂੰ, ਫਿਰ ਕੀ ਕਰਨਗੇ ਮੈਂ? ਫਿਰ ਉਹ ਕਿੱਥੇ ਜਾਣਗੇ?
ਬਿਲਕੁਲ ਬਈ।
ਫੇਰਿਆਂ ਵਾਲੇ ਪਾਸੇ ਜਾਣਗੇ।
ਫੇਰੇ ਵਾਲੇ ਪਾਸੇ।
ਉਹਨਾਂ ਨੇ ਅੱਗ ਨਹੀਂ ਜਲਾਉਣੀ ਆ, ਉਹ ਕਹਿਣਗੇ ਚਲੋ ਵੀ ਫੇਰੇ ਲਓ ਤੇ ਕੰਮ ਨਿਬੇੜੋ, ਕਿਉਂਕਿ ਉਹ ਚੀਜ਼ ਅਸੀਂ ਦਿਖਾ ਨਹੀਂ ਸਕਦੇ।
ਬਿਲਕੁਲ, ਉਹਨਾਂ ਨੇ ਤਾਂ ਆਪਣਾ ਕੰਮ ਕਰਨਾ।
ਫਿਰ ਉੱਥੇ ਕੀ ਕਹਾਂਗੇ ਅਸੀਂ, ਯਾਰ ਪ੍ਰੋਡਿਊਸਰ ਕਿਹੜਾ, ਡਾਇਰੈਕਟਰ ਕਿਹੜਾ, ਕਿ ਤੁਸੀਂ ਇੱਕ ਸਿੱਖ ਦੇ ਦੀਆਂ ਦੇ ਫੇਰੇ ਕਿਵੇਂ ਕਰਾ ਸਕਦੇ ਹੋ, ਤੁਸੀਂ ਲਾਵਾਂ ਕਿਉਂ ਨਹੀਂ ਕਰਾਈਆਂ?
ਹੂੰ। ਬਿਲਕੁਲ। ਬਿਲਕੁਲ।
ਫੇਰ ਗੱਲ ਉੱਥੇ ਹੀ ਆ ਰਹੀ ਹੈ। ਸੋ ਫਿਲਮ ਵਾਲੇ ਡਾਇਰੈਕਸ਼ਨ ਜਾਂ ਪ੍ਰੋਡਿਊਸਰ ਨੇ ਜਿਹੜੇ, ਉਹ ਤਾਂ ਆਪਣੇ ਤੌਰ ਤੇ ਠੀਕ ਕਰ ਰਹੇ ਸੀ ਕਿ ਸਿੱਖ ਹੈ ਬੰਦਾ, ਜੋੜਾ ਸਿੱਖ ਹੈ, ਪਰਿਵਾਰ ਸਿੱਖ ਹੈ, ਤਾਂ ਇਹਨਾਂ ਦੇ ਬੱਚਿਆਂ ਦੇ ਜੇ ਅਸੀਂ ਵਿਆਹ ਆਨੰਦ ਕਾਰਜ ਦਿਖਾਉਣੇ ਆ ਤਾਂ ਉਹ ਪ੍ਰੋਪਰ ਆਨੰਦ ਕਾਰਜ ਦੇ ਵਾਂਗੂ ਲੱਗੇ।
ਹੂੰ।
ਉਹ ਜਿਹੜੀ ਹੱਦ ਤੱਕ ਠੀਕ ਵੀ ਹੈ, ਪਰ ਜੇ ਹੁਣ ਇਸ ਤਰੀਕੇ ਦੇ ਨਾਲ ਹਰ ਕੋਈ ਆ ਕੇ ਰੋਕ ਦੂਗਾ ਕਿ ਦੇਖੋ ਗੱਲ ਇਹ ਹੈ ਨਾ, ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੁੰਦੇ ਫਿਰ ਅਸੀਂ ਆਪਾਂ ਮੰਨਦੇ ਕਿ ਯਾਰ ਹਾਂ ਤੁਸੀਂ ਗਲਤ ਕੀਤਾ ਵੀ ਐਵੇਂ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਆ ਸਕਦੇ, ਬਹੁਤ ਸੁੱਚ ਦਾ ਧਿਆਨ ਰੱਖਣਾ ਪੈਂਦਾ, ਬਹੁਤ ਸਾਰੀਆਂ ਚੀਜ਼ਾਂ ਨੇ ਉੱਥੇ, ਬਹੁਤ ਬਹੁਤ ਹਾਂ ਹਾਂ ਸੋ ਆਪਣੇ ਵੱਲੋਂ ਤਾਂ ਉਹ ਠੀਕ ਸੀ, ਪਰ ਹੁਣ ਗੱਲ ਇਹ ਹੋ ਗਈ, ਹੁਣ ਜਿਹੜਾ ਇਹ ਮੈਟਰ ਪੈ ਗਿਆ, ਮੈਨੂੰ ਇਹ ਡਰ ਲੱਗਦਾ ਮੈਂ ਕਿ ਅੱਗੇ ਜੇ ਕੋਈ ਕੋਈ ਹੋਰ ਫਿਲਮ ਵਾਲਾ ਵੀ ਐਦਾਂ ਕਰੂਗਾ ਨਾ ਸੀਨ, ਤਾਂ ਹੁਣ ਕੁਝ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਯਾਰ ਉਹ ਐਸ ਐਸੇ ਤਰੀਕੇ ਨਾਲ Dummy ਪਾਲਕੀ ਸਾਹਿਬ ਬਣਾਇਆ ਜਾਂਦਾ।
ਬਿਲਕੁਲ। ਉੱਥੇ ਬਹੁਤ ਜ਼ਿਆਦਾ ਕਾਸਟ ਹੁੰਦੀ ਹੈ ਤੇ ਮਰਿਆਦਾ ਦਾ ਧਿਆਨ ਨਹੀਂ ਰੱਖਿਆ ਜਾਂਦਾ। ਬਿਲਕੁਲ। ਹੂੰ।
ਮੈਨੂੰ ਡਰ ਹੈ ਕਿ ਜੇ ਇੱਥੇ ਪਹੁੰਚ ਗਏ ਕੁਝ ਲੋਕ ਗਾਹਾਂ ਵਾਲੇ ਤੇ ਵੀ ਨਾ ਪਹੁੰਚ ਜਾਣ। ਜੇ ਇੱਕ ਦੋ ਇਨਸੀਡੈਂਟ ਐਸੇ ਹੋ ਗਏ ਤਾਂ ਮੈਨੂੰ ਫਿਰ ਉਹ ਡਰ ਹੈ ਵੀ ਫਿਰ ਇਹਨਾਂ ਨੇ ਲਾਵਾਂ ਪੰਜਾਬੀ ਪਰਿਵਾਰ ਦੀਆਂ ਦਿਖਾਉਣਾ ਹੀ ਹਟ ਜਾਣੀਆਂ, ਆਨੰਦ ਕਾਰਜ ਦਿਖਾਉਣੋਂ ਹਟ ਜਾਣੇ ਨੇ, ਫਿਰ ਅਸੀਂ ਉੱਥੇ ਫਿਰ ਔਖੇ ਹੋਵਾਂਗੇ।
ਬਿਲਕੁਲ। ਬਈ ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕਿ ਅਸੀਂ ਆਪਣੇ ਸੱਭਿਆਚਾਰ ਨੂੰ, ਆਪਣੇ ਆਪ ਨੂੰ ਅੱਗੇ ਰੀਪ੍ਰਜੈਂਟ ਕਰੀਏ, ਦੂਜੇ ਪਾਸੇ ਇਹ ਚੀਜ਼ਾਂ ਜਦੋਂ ਸਾਹਮਣੇ ਆਉਂਦੀਆਂ ਨੇ ਤਾਂ ਉਦੋਂ ਆਪਾਂ ਆਪਣੇ ਆਪ ਨੂੰ ਕਿੱਥੇ ਖੜਾ ਮਹਿਸੂਸ ਕਰਦੇ ਹਾਂ।
ਪ੍ਰਫੁੱਲਤ ਕਰਨਾ। ਹੂੰ ਹੂੰ ਹਾਂ ਹਾਂ ਗੱਲ ਗੱਲ ਇਹ ਗੱਲ ਇਹੀ ਹੈ ਵੀ ਫਿਰ ਕੀ ਹੋ ਸਕਦਾ, ਜਾਂ ਤਾਂ ਤੁਸੀਂ ਇਹ ਇਹ ਕਹਿ ਦਿਓ ਕਿ ਠੀਕ ਹੈ ਬਈ ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਸੀ ਤਾਂ ਤਾਂ ਇਹ ਸ਼ੂਟ ਕਰ ਰਹੇ ਨੇ ਤਾਂ ਕੋਈ ਗੱਲ ਨਹੀਂ, ਮਰਿਆਦਾ ਤਾਂ ਭੰਗ ਨਹੀਂ ਨਾ ਹੋਈ, ਮਰਿਆਦਾ ਤਾਂ ਜੇ ਗੁਰੂ ਸਾਹਿਬ ਆਉਣਗੇ ਤਾਂ ਹੀ ਭੰਗ ਹੋਈ ਆ।
ਹੂੰ। ਬਿਲਕੁਲ।
ਤੇ ਹੁਣ ਜੇ ਉਹ ਵੀ ਨਹੀਂ ਉਹ ਬੰਦੇ ਕਰ ਸਕਦੇ, ਫਿਰ ਉਹ ਬਈ ਦਿਖਾਉਣਗੇ ਕਿੱਦਾਂ, ਕੀ ਦਿਖਾਉਣਗੇ?
ਅ, ਮੈਂ ਵੀਡੀਓ ਵੀ ਸੁਣੀ।
ਐਦਾਂ ਤਾਂ ਫਿਰ ਇਹ ਆ ਚਾਰ ਕੱਲ ਨੂੰ ਚਾਰ ਪੰਜ, ਚਾਹੇ ਨਿਹੰਗ ਸਿੰਘਾਂ ਦੀ ਗੱਲ ਕਰ ਲਈਏ ਜਾਂ ਆਪਾਂ ਚੱਲ ਕਿਸੇ ਹੋਰ ਦੀ ਗੱਲ ਕਰ ਲਈਏ ਜਾਂ ਆਪਣੀ ਗੱਲ ਕਰ ਲਈਏ, ਅਸੀਂ ਫਿਰ ਹੋਰ ਕਿਤੇ ਸ਼ੂਟਿੰਗ ਤੇ ਵੀ ਚਲੇ ਚੱਲਾਂਗੇ।
ਜੀ। ਬਿਲਕੁਲ।
ਸੋ ਇੱਕ ਮਾਪਦੰਡ ਹੋਣੇ ਚਾਹੀਦੇ ਨੇ। ਜੇ ਮੈਂ ਫੇਰ ਕਹਿ ਰਿਹਾ, ਜੇ ਇਸ ਚੀਜ਼ ਦਾ ਰੌਲਾ ਉੱਠਿਆ, ਜੇ ਇਸ ਚੀਜ਼ ਤੇ ਵੀ ਸਵਾਲ ਉੱਠੇ ਨੇ ਕਿ Dummy ਪਾਲਕੀ ਸਾਹਿਬ ਨਹੀਂ ਬਣਾ ਜਾ ਸਕਦੀ, ਤਾਂ ਫਿਰ SGPC ਹੁਣ ਅੱਗੇ ਆਵੇ, SGPC ਦੇਖੇ ਕਿ ਕੀ ਹੋ ਸਕਦਾ, ਇਹਦੇ ਬਦਲ 'ਚ ਅਸੀਂ ਡਾਇਰੈਕਟਰਾਂ ਨੂੰ ਦਈਏ ਕੀ, ਤਾਂ ਜੋ ਅਸੀਂ ਸਿੱਖ ਪਰਿਵਾਰ ਦੇ ਆਨੰਦ ਕਾਰਜ ਵੀ ਦਿਖਾ ਸਕੀਏ, ਸਾਡੀ ਕੋਈ ਮਰਿਆਦਾ ਵੀ ਭੰਗ ਨਾ ਹੋਵੇ।
ਜੀ। ਬਿਲਕੁਲ।
ਪਰ ਇਹਦੇ ਲਈ ਕੋਈ ਮਾਪਦੰਡ ਤਾਂ ਕਲੀਅਰ ਕਰਨੇ ਪੈਣਗੇ ਨਾ। ਸੋ ਜੇ ਇਸ ਤਰੀਕੇ ਦੇ ਨਾਲ ਹਰ ਇੱਕ ਗੱਲ ਦਾ ਵਿਰੋਧ ਕਰ ਲਿਆ ਜਾਊਗਾ ਤੇ ਫਿਰ ਇਹਨਾਂ ਨੇ ਦਿਖਾਉਣਾ ਹਟ ਜਾਣਾ ਬਾਈ।
ਬਿਲਕੁਲ।
ਤੇ ਜੇ ਦਿਖਾਉਣੋਂ ਹਟ ਜਾਣਾ, ਜੇ ਐਦਾਂ ਹੋ ਗਏ ਤੇ ਜਿਹੜੀ ਇੰਡਸਟਰੀ ਇਹ ਪੰਜਾਬ 'ਚ ਆ ਰਹੀ ਹੈ ਸੀਰੀਅਲ ਵਾਲੀ ਜਾਂ ਫਿਲਮਾਂ ਵਾਲੀ, ਫਿਰ ਇਹਨਾਂ ਨੇ ਨਹੀਂ ਆਉਣਾ। ਅਗਲਾ ਕਹਿੰਦਾ ਅਸੀਂ ਪੰਜਾਬ ਦਿਖਾਉਣਾ, ਚਲੋ ਅਸੀਂ ਹਰਿਆਣੇ 'ਚ ਸ਼ੂਟ ਕਰ ਲੈਂਦੇ ਹਾਂ, ਤੇ ਉਹ ਹਰਿਆਣੇ ਤੇ ਪੰਜਾਬ 'ਚ ਕੋਈ ਬਾਹਲਾ ਐਦਾਂ ਖੇਤਾਂ ਦਾ ਘਰਾਂ ਦਾ ਫਰਕ ਹੈ ਨਹੀਂਗਾ, ਫਿਰ ਐਦਾਂ ਹੋ ਜਾਊਗਾ।
ਬਿਲਕੁਲ।
ਸੋ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਪ੍ਰਚਾਰ ਪ੍ਰਸਾਰ ਹੋਣਾ ਚਾਹੀਦਾ, ਦਿਖਾਉਣਾ ਚਾਹੀਦਾ ਪੂਰੇ ਦੇਸ਼ ਦੇ ਵਿੱਚ ਕਿ ਹਾਂ ਜੇ ਇਹ ਪੰਜਾਬੀ ਪਰਿਵਾਰ ਆ ਤਾਂ ਇਹਨਾਂ ਦੇ ਆਨੰਦ ਕਾਰਜ ਹੀ ਹੋਣਗੇ ਬੱਚਿਆਂ ਦੇ, ਇਹਨਾਂ ਦੇ ਲਾ ਫੇਰੇ ਨਹੀਂ ਹੋਣਗੇ, ਇਹਨਾਂ ਦੀਆਂ ਚਾਰ ਲਾਵਾਂ ਹੋਣਗੀਆਂ।
ਬਿਲਕੁਲ। ਜਰਨੈਲ ਸਿੰਘ ਜੀ ਨੇ ਵੀ ਇਸ ਦੇ ਵਿਚਾਰ ਕੀਤਾ, ਕਹਿੰਦੇ ਜੇ ਮੇਰੇ ਬੱਚੇ ਨੇ ਅੱਜ ਉਹ ਰਮਾਇਣ ਬਾਰੇ ਜਾਣਦੇ ਨੇ, ਮਹਾਭਾਰਤ ਬਾਰੇ ਜਾਣਦੇ ਨੇ, ਤਾਂ ਮੈਂ ਵੀ ਚਾਹੂੰਗਾ ਕਿ ਸਾਡੇ ਇਤਿਹਾਸ ਬਾਰੇ ਵੀ ਜਾਣਨ।
ਹੂੰ ਜਾਣਨ, ਹਾਂ ਬਿਲਕੁਲ।
ਪਰ ਉਹਨਾਂ ਦਾ ਰੁਝਾਨ ਕਿੱਥੇ ਹੈ?
ਹੂੰ ਹੂੰ
ਟੀਵੀ ਦੇ ਵਿੱਚ। ਉਹ ਸਪੈਸ਼ਲ ਜਾ ਕੇ ਜਿਵੇਂ ਆਪਾਂ ਕਹਿ ਦਈਏ ਹਿਸਟਰੀ ਬੁੱਕਸ ਨਹੀਂ ਪੜ੍ਹਨਗੇ ਜਾਂ ਸਪੈਸ਼ਲ ਜਾ ਕੇ ਕਿਤੇ ਕੀਰਤਨ 'ਚ ਨਹੀਂ ਬਹਿਣਗੇ, ਜਿਹੜੇ 'ਚ ਉਸ ਉਮਰੇ ਉਹਨਾਂ ਦਾ ਇੰਟਰਸਟ ਆ ਉਹੀ ਚੀਜ਼ ਦੇਖਣਗੇ। ਅਤੇ ਆਪਾਂ ਆਪਸ 'ਚ ਵੀ ਦੇਖਦੇ ਹਾਂ ਆਪਣੇ ਬੱਚੇ, ਜੇ ਗੱਲ ਕਰੀਏ ਤਾਂ ਉਹਨਾਂ ਜੇ ਕਹਿੰਦੇ ਆਪਾਂ ਪ੍ਰਚਾਰਕ, ਆਪਾਂ ਪ੍ਰਚਾਰਕ ਤੌਰ 'ਤੇ ਕਾਫੀ ਆਪਣੇ ਆਪ ਨੂੰ ਥੱਲੇ ਮਹਿਸੂਸ ਕਰਦੇ ਹਾਂ।
ਹੂੰ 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 ਬਿਲਕੁਲ।
ਤੇ ਇਹਦਾ ਹੱਲ ਫਿਰ ਕਿਵੇਂ ਦੇਖਿਆ ਜਾਊਗਾ ਜੇ ਤਾਂ ਇਹੀ ਚੀਜ਼ਾਂ ਸਾਹਮਣੇ ਆਉਂਦੀਆਂ ਰਹਿਣਗੀਆਂ?
ਹੂੰ ਹੂੰ ਹੂੰ
ਅੱਜ ਜਿਵੇਂ ਤੁਸੀਂ ਵੀ ਹੁਣ ਕਿਹਾ ਵੀ ਕੋਈ ਵੀ ਫਿਲਮ ਬਣਾਊਗਾ ਤਾਂ ਉਹ ਇੱਕ ਡਰ ਬਹਿ ਜਾਊਗਾ ਵੀ ਹਾਂ ਕੱਲ੍ਹ ਨੂੰ ਆ ਕੇ ਸਾਨੂੰ ਨਾ ਕੋਈ ਕੁਝ ਕਹਿ ਦੇ, ਕਿਉਂਕਿ ਬਹੁਤ ਵੱਡਾ ਪ੍ਰੋਜੈਕਟ ਹੁੰਦਾ, ਇੱਕ ਦਿਨ ਦੇ ਵਿੱਚ ਹੀ ਕਰੋੜਾਂ ਰੁਪਏ ਲੱਗ ਜਾਂਦੇ ਨੇ, ਤੇ ਉਦੋਂ ਬਾਅਦ ਐਡਾ ਘਾਟਾ ਝੱਲਣਾ ਹਰੇਕ ਦੇ ਵੱਸ ਦੀ ਗੱਲ ਤਾਂ ਹੁੰਦੀ ਨਹੀਂ।
ਹੂੰ ਬਿਲਕੁਲ। ਹੂੰ ਲੱਖਾਂ ਕਰੋੜਾਂ ਰੁਪਏ ਦਾ, ਬਿਲਕੁਲ। ਹੂੰ ਹੂੰ ਹੂੰ
ਤੇ ਉਹਨੂੰ ਕਿਵੇਂ ਦੇ ਦੇ? ਦੂਜੇ ਪਾਸੇ ਮੈਂ ਵੀਡੀਓ 'ਚ ਵੀ ਦੇਖਿਆ ਕਿ ਪ੍ਰੋਡਕਸ਼ਨ ਟੀਮ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਜੇ ਅਜਿਹਾ ਕੋਈ ਸ਼ੂਟ ਕਰਦੇ ਹਾਂ, ਅਸੀਂ ਸਪੈਸ਼ਲ ਜਗ੍ਹਾ ਨੂੰ ਪੂਰੀ ਤਰ੍ਹਾਂ ਸਾਫ਼ ਸੁਥਰਾ ਕਰਕੇ ਫਿਰ ਉੱਥੇ ਹੀ ਅਜਿਹੀਆਂ ਜਿਹੜੀ ਗਤੀਵਿਧੀਆਂ ਜਾਂ ਅਜਿਹਾ ਸ਼ੂਟ ਆ ਕੀਤਾ ਜਾਂਦਾ, ਵੀ ਇਹ ਨਹੀਂ ਹਰ ਜਗ੍ਹਾ ਤੇ ਵੀ ਇੱਥੇ ਸਾਡਾ ਜੀ ਕਰ ਗਿਆ ਇੱਥੇ ਹੀ ਐਂ ਕਰ ਦੋ, ਵੀ ਅਸੀਂ ਆਪਣੇ ਵੱਲੋਂ ਪੂਰਾ ਧਿਆਨ ਰੱਖਦੇ ਹਾਂ।
ਹੂੰ ਫਿਰ ਵੀ ਅਸੀਂ ਧਿਆਨ ਰੱਖਦੇ ਹਾਂ। ਹੂੰ ਵੀ ਇਹ ਨਹੀਂ ਵੀ ਹਰ ਜਗ੍ਹਾ ਤੇ ਬਣਾ ਲਿਆ ਹਨਾ, ਵੀ ਇਹ ਨਹੀਂ। ਹੂੰ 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 ਮੈਂ ਉਹੀ ਗੱਲ ਆਪਾਂ ਇੱਥੇ ਖਤਮ ਕਰਾਂਗੇ ਵੀ ਦੇਖੋ, ਇਹਦਾ ਕੋਈ ਹੱਲ ਦੇਣਾ ਚਾਹੀਦਾ ਪ੍ਰੋਡਿਊਸਰਾਂ ਨੂੰ, ਫਿਲਮ ਡਾਇਰੈਕਟਰਾਂ ਨੂੰ ਜਾਂ ਨਾਟਕ ਨੂੰ ਜਿਹੜਾ ਪ੍ਰੋਡਿਊਸ ਕਰਦੇ ਨੇ, ਬਣਾਉਂਦੇ ਨੇ ਡਾਇਰੈਕਟਰਾਂ ਨੂੰ।
ਤੇ ਉਹ ਚੀਜ਼ਾਂ ਨੂੰ ਕਿਵੇਂ ਦੇਖਾਂਗੇ? ਹੂੰ। ਬਿਲਕੁਲ।
ਇਹਨਾਂ ਨੂੰ ਸਾਡਾ ਫਰਜ਼ ਬਣਦਾ ਕਿ ਜੇ ਉਹ ਦਿਖਾਉਣਾ ਚਾਹੁੰਦੇ ਆ ਸਾਡਾ Culture, ਸਾਡੇ ਧਰਮ ਨਾਲ ਰਿਲੇਟਡ ਦਿਖਾਉਣਾ ਚਾਹੁੰਦੇ ਆ ਕਿ ਬੱਚਿਆਂ ਦੇ ਵਿਆਹ ਆਨੰਦ ਕਾਰਜ ਕਿਵੇਂ ਹੁੰਦੇ ਨੇ, ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਇੱਕ ਮਾਪਦੰਡ ਤੈਅ ਕਰਕੇ ਦੇ ਦਈਏ ਤਾਂ ਜੋ ਰੌਲਾ ਨਾ ਪਵੇ, ਹਰ ਕੋਈ ਜਾ ਕੇ ਉਹਨਾਂ ਦੇ ਸ਼ੂਟ ਤੇ ਦਖਲ ਅੰਦਾਜ਼ੀ ਨਾ ਕਰੇ, ਉਹਨਾਂ ਦਾ ਕੰਮ ਨਾ ਰੁਕੇ।
ਹੂੰ। ਉਹਨਾਂ ਰੋਕਣ ਦੀ ਬਜਾਏ ਉਹਨਾਂ ਨੂੰ ਇੱਕ ਸਾਧਨ ਦੇ ਦਈਏ।
ਹਾਂ, ਉਹਨਾਂ ਨੂੰ ਇੱਕ ਦੇ ਦਈਏ ਕਿ ਬਈ ਤੁਸੀਂ ਐਦਾਂ ਕਰ ਲਓ, ਆ ਇਸ ਤਰੀਕੇ ਦੇ ਨਾਲ ਇਹ ਸਭ ਕੁਝ ਮਰਿਆਦਾ 'ਚ ਹੋ ਸਕਦਾ ਤੇ ਤੁਸੀਂ ਐਦਾਂ ਦਿਖਾਓ, ਕਰਦੇ ਨਹੀਂ।
ਜੀ। ਬਿਲਕੁਲ।
ਫਿਰ ਮੈਨੂੰ ਉਹੀ ਇਸੇ ਕਰਕੇ ਆਪਾਂ ਗੱਲ ਇੱਥੇ ਸਿਰਫ SGPC ਤੇ ਹੀ ਜਾਊਗੀ, ਕਿਉਂਕਿ ਸਿੱਖਾਂ ਦੀ ਜਥੇਬੰਦੀ ਤਾਂ ਇਸ ਵੇਲੇ ਮਤਲਬ ਸ਼ੁਰੂ ਤੋਂ ਹੀ SGPC ਨੂੰ ਅਸੀਂ ਮੰਨਦੇ ਆ ਰਹੇ ਹਾਂ, ਸੌ ਸਾਲ ਤੋਂ ਵੱਧ ਇਹ ਪੁਰਾਣੀ ਸਾਡੀ ਜਥੇਬੰਦੀ ਆ।
ਹੂੰ। ਬਿਲਕੁਲ। ਜੀ।
ਇਹ SGPC ਦਾ ਹੁਣ ਮਹਿਕ ਇਹ ਬਣਦਾ ਆ, ਫਰਜ਼ ਬਣਦਾ ਕਿ ਉਹ ਮਾਪਦੰਡ ਸੈੱਟ ਕਰਕੇ ਦੇ ਦੇਣ ਤਾਂ ਜੋ ਨਾ ਤਾਂ ਮਰਿਆਦਾ ਕੋਈ ਭੰਗ ਹੋਵੇ ਤੇ ਜਿਹੜੇ ਦਿਖਾਉਣਾ ਚਾਹੁੰਦੇ ਨੇ ਆਪਣੇ ਟੀਵੀ ਸੀਰੀਅਲ ਜਾਂ ਫਿਲਮਾਂ 'ਚ, ਤੇ ਉਹ ਵੀ ਸਾਡੇ Culture ਆ, ਸਾਡੇ ਧਰਮ ਨੂੰ ਆਸਾਨੀ ਦੇ ਨਾਲ ਦਿਖਾ ਸਕਣ।
ਜੀ।
ਜਦੋਂ ਤੱਕ ਇਹ ਮਾਪਦੰਡ ਤੈਅ ਨਹੀਂ ਹੁੰਦੇ ਤਾਂ ਮੈਨੂੰ ਇਹੀ ਡਰ ਹੈ ਕਿ ਇਸ ਤਰੀਕੇ ਦੇ ਸ਼ਾਇਦ ਕਿਤੇ ਵਾਕਿਆ ਹੋਰ ਨਾ ਵੱਧ ਜਾਣ। ਸੋ ਫਿਲਮ ਇੰਡਸਟਰੀ ਆ ਰਹੀ ਹੈ, ਨਾਟਕ ਇੰਡਸਟਰੀ ਆ ਰਹੀ ਹੈ, ਚੰਗੀ ਗੱਲ ਹੈ, ਪੰਜਾਬ 'ਚ ਆ ਰਹੀ ਹੈ, ਰੁਜ਼ਗਾਰ ਮਿਲ ਰਿਹਾ। ਪਲੱਸ ਇਹ ਹੈ ਕਿ ਪੰਜਾਬ ਦਾ Culture ਦਿਖਾਇਆ ਜਾ ਰਿਹਾ ਸਾਰੇ ਦੇਸ਼ 'ਚ, ਬਾਹਰ ਵੀ ਦਿਖਾਇਆ ਜਾ ਰਿਹਾ, ਉਹ ਸਭ ਤੋਂ ਵੱਡੀ ਗੱਲ ਹੈ।
ਜੋ ਸਭ ਤੋਂ ਵੱਡੀ ਗੱਲ ਆ। ਜੀ।
ਤੇ ਇਹ ਬੰਦ ਨਹੀਂ ਹੋਣਾ ਚਾਹੀਦਾ, ਮਾਪਦੰਡ ਤੈਅ ਕਰ ਦੇਣੇ ਚਾਹੀਦੇ, SGPC ਨੂੰ ਹੁਣ ਅੱਗੇ ਆਉਣਾ ਚਾਹੀਦਾ।
ਬਿਲਕੁਲ।
ਸੋ ਜਲਦੀ ਇਹ ਥੋੜ੍ਹਾ ਜਿਹਾ ਕਰਨਾ ਚਾਹੀਦਾ ਤਾਂ ਕਿ ਹੋਰ ਵੀ ਕੋਈ ਡਾਇਰੈਕਟਰ ਹੈ ਜਿਹੜਾ ਉਹ ਝਿਜਕੇ ਨਾ, ਉਹ ਕਿਤੇ ਇਹ ਨਾ ਕਹੇ ਕਿ ਨਹੀਂ ਛੱਡੋ ਯਾਰ ਆਨੰਦ ਕਾਰਜ ਵਾਲਾ ਸੀਨ ਤਾਂ ਐਂ ਕਰੋ ਕਾਟਾ ਮਾਰ ਦਿਓ, ਆਪਾਂ ਸਿੱਧਾ ਹੀ ਡੋਲੀ 'ਚ ਬੈਠੀ ਕੁੜੀ ਜਾਂ ਫਿਰ ਬਰਾਤ ਆਉਂਦੀ ਜਾਂ ਫਿਰ ਜਾਂਦੀ ਵਿਦਾ ਹੁੰਦੀ ਕੁੜੀ ਦਿਖਾ ਦਿੰਦੇ ਹਾਂ, ਆਪਾਂ ਆਨੰਦ ਕਾਰਜ ਨਹੀਂ ਦਿਖਾਉਂਦੇ, ਫਿਰ ਉਹ ਵੀ ਸਾਡੇ ਲਈ ਗਲਤ ਹੋਊਗਾ।
ਹੂੰ। ਬਿਲਕੁਲ।